ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ jagjit singh dallewal ਦੀ, ਜੋ ਕਿ ਬਈ ਕਿਸਾਨ ਆਗੂ, ਜਿਨ੍ਹਾਂ ਨੂੰ ਕਿ ਸਮਾਂ ਬਹੁਤ ਸਮਾਂ ਹੋ ਗਿਆ ਮਰਨ ਵਰਤ ਬੈਠੇ ਨੂੰ, ਅੱਜ ਅੱਸੀ ਦਿਨ ਹੋ ਚੱਲੇ ਮਰਨ ਵਰਤ ਤੇ ਬੈਠੇ ਨੂੰ। ਤੇ ਜੋ ਉਹਨਾਂ ਦਾ ਇੱਕ ਸਮਾਂ ਰੱਖਿਆ ਗਿਆ ਸੀ ਸਰਕਾਰ ਵੱਲੋਂ, ਕੇਦਰ ਸਰਕਾਰ ਵੱਲੋਂ, ਚੌਦਾਂ ਫਰਵਰੀ ਨੂੰ ਸੁਣਵਾਈ ਹੋਣ ਜਾ ਰਹੀ ਸੀ ਉਹਨਾਂ ਦੀ, ਤਾਂ ਉਹ ਅੱਜ ਸਮਾਂ ਬਹੁਤ ਇੰਤਜ਼ਾਰ ਸੀ ਆਪਣੇ ਕਿਸਾਨ ਭਰਾਵਾਂ ਨੂੰ ਵੱਖੋ ਵੱਖ ਸ਼ਹਿਰਾਂ ਚੋਂ, ਪਿੰਡਾਂ ਚੋਂ, ਜੋ ਉੱਥੇ ਇੱਕ ਇਕਜੁੱਟ ਹੋ ਕੇ jagjit singh dallewal ਦਾ ਜੋ ਸਾਥ ਦੇ ਰਿਹਾ, ਕਿਉਂਕਿ ਇੱਕ ਪਚੱਤਰ ਸਾਲ ਦਾ ਬਜ਼ੁਰਗ ਜਿਹਨੇ ਕਿ ਬਹੁਤ ਹਿੰਮਤ ਰੱਖੀ। ਕਈ ਕਿਸਾਨ ਆਗੂਆਂ ਵੱਲੋਂ ਕਿਹਾ ਗਿਆ ਸੀ ਵੀ ਤੁਸੀਂ ਮਰਨ ਵਰਤ ਨਾ ਰੱਖੋ ਤੇ ਮਰਨ ਵਰਤ ਤੇ ਨਾ ਬੈਠੋ, ਵੀ ਐਸੇ ਲੋਟ ਆਪਾਂ ਗੱਲਬਾਤ ਹੋ ਜੂ। ਪਰ ਉਹਨੂੰ ਸਹੀ ਉਹਨਾਂ ਨੇ ਕੀ ਸੋਚਿਆ, ਕਿਉਂਕਿ ਜੋ ਕੇਦਰ ਸਰਕਾਰ ਆ ਉਹਨਾਂ ਨੂੰ ਪਤਾ ਸੀ ਵੀ ਐਸ ਲੋਟ ਗੱਲ ਨਹੀਂ ਬਣਨੀ, ਮਰਨ ਵਰਤ ਆਪਣੀ ਹਿੰਮਤ ਰੱਖ ਕੇ ਜਾਰੀ ਰੱਖਿਆ ਉਹਨਾਂ ਨੇ, ਕਿਉਂਕਿ ਇੱਕ ਉਹ ਕੈਂਸਰ ਦੇ ਮਰੀਜ਼ ਵੀ ਆ, ਬਹੁਤ ਉਹਨਾਂ ਦੀ ਹਾਲਤ ਨਾਜ਼ੁਕ ਹੋ ਚੁੱਕੀ, ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਰੱਖਣ ਦੇ ਕਾਰਨ, ਕਿਉਂਕਿ ਤਿੰਨ ਮਹੀਨਿਆਂ ਦੇ ਕਰੀਬ ਹੋ ਚੱਲੇ, ਅੱਸੀ ਦਿਨ ਬਹੁਤ ਹੋ ਜਾਂਦੇ ਆ, ਤਾਂ ਉਹਨਾਂ ਨੇ ਆਪਣੀ ਹਿੰਮਤ ਰੱਖੀ ਪੂਰੀ। ਹੁਣ ਵੀ ਉਹਨਾਂ ਦੀ ਇੰਨੀ ਹਾਲਤ ਨਾਜ਼ੁਕ ਆ, ਐਂਬੂਲੈਂਸ ਦੇ ਵਿੱਚ ਲਿਆਇਆ ਗਿਆ, ਤਾਂ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਤਾਂ ਉਹਨਾਂ ਨੂੰ ਜਿੱਥੇ ਚੰਡੀਗੜ੍ਹ ਇਹਨਾਂ ਦੀ ਮੀਟਿੰਗ ਰੱਖੀ ਆ, ਵੱਖੋ ਵੱਖ ਸ਼ਹਿਰਾਂ ਪਿੰਡਾਂ 'ਚੋਂ ਆਪਣੇ ਕਿਸਾਨ ਭਰਾ ਜੋ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਸਾਥ ਦਿੱਤਾ। ਤਾਂ ਦੇਖਦੇ ਆ ਕੇਦਰ ਸਰਕਾਰ ਨਾਲ ਬਾਰਾਂ ਮੰਗਾਂ ਰੱਖੀਆਂ ਗਈਆਂ ਕਿਸਾਨ ਭਰਾਵਾਂ ਦੀਆਂ, ਵੀ ਕੀ ਕਹਿਣਾ ਉਹਨਾਂ ਦਾ, ਕਿਉਂਕਿ ਬਾਰਾਂ ਮੰਗਾਂ ਰੱਖੀਆਂ ਗਈਆਂ ਐਮਐਸਪੀ ਨੂੰ ਲੈ ਕੇ, ਕਿਹੜੀਆਂ-ਕਿਹੜੀਆਂ ਮੰਗਾਂ ਉਹਨਾਂ ਦੀਆਂ, ਇਹ ਆਪਾਂ ਜੋ ਜਾਣਕਾਰੀ ਆਊਗੀ ਤੁਰੰਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਇਹ ਗਿਆਰਾਂ ਵਜੇ ਤੋਂ ਰਵਾਨਾ ਹੋਏ ਸੀ ਆਪਣੇ ਕਿਸਾਨ ਭਰਾ, ਤੇ ਪੰਜ ਵਜੇ ਜਿਹੜਾ ਹੁਣ ਉਹਨਾਂ ਨਾਲ ਗੱਲਬਾਤ ਜੋ ਹੋ ਰਹੀ ਆ, ਤਾਂ ਜਦੋਂ ਉਹਨਾਂ ਦੇ ਵਿਚਾਰ ਉਧਰੋਂ ਆਏ ਸਾਹਮਣੇ ਤਾਂ ਆਪਾਂ ਤੁਰੰਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਉਂਕਿ ਇਹ ਜੋ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਇਹਨਾਂ ਨਾਲ ਜੋ ਕੇਦਰ ਸਰਕਾਰ ਨਾਲ ਉਹਨਾਂ ਨੇ ਗੱਲਬਾਤ ਕਰਨੀ ਸੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਜੋ ਸੀਐਮ ਭਗਵੰਤ ਮਾਨ ਆ, ਇਹਨੇ ਕੁਝ ਖਾਸ ਕੰਮ ਨਹੀਂ ਕਰੇ, ਚੰਗੇ ਕੰਮ ਨਹੀਂ ਕਰੇ ਇਹਨਾਂ ਨੇ, ਤਾਂ ਇਹਨਾਂ ਨੂੰ ਹੁਣ ਆਪਣੀ ਕੁਰਸੀ ਦਾ ਬਹੁਤ ਖਤਰਾ। ਜਦੋਂ ਦਾ ਕੇਜਰੀਵਾਲ ਹਰਿਆਗਾ ਦਿੱਲੀ ਦੇ ਵਿੱਚੋਂ, ਕੇਜਰੀਵਾਲ ਜਦੋਂ ਦਾ ਹਰਿਆ ਉਦੋਂ ਦਾ ਇਹਨਾਂ ਨੂੰ ਆਪਣੀ ਕੁਰਸੀ ਵੱਲ ਇੰਨਾ ਇਹਨਾਂ ਨੂੰ ਡਰ ਹੋ ਚੁੱਕਿਆ, ਕਿਉਂਕਿ ਇੱਕ ਅੱਜ ਅੱਜ ਦੀ ਨਿਊਜ਼ ਦੇ ਵਿੱਚ ਇਹਨਾਂ ਨੇ ਇਹ ਵੀ ਕਿਹਾ ਗਿਆ ਵੀ ਮੈਂ ਆਪਣੀ ਕੁਰਸੀ ਛੱਡਣਾ ਚਾਹੁੰਦਾ, ਜੇ ਕੋਈ ਕੁਰਸੀ ਜਿਵੇਂ ਅਮਨ ਅਰੋੜਾ ਇਹਨਾਂ ਦੀ ਪਾਰਟੀ ਦੇ ਮੈਂਬਰ, ਉਹਨਾਂ ਦਾ ਕਹਿਣਾ ਇਹ ਆ ਵੀ ਤੁਸੀਂ ਹਜੇ ਨਾ ਕੁਰਸੀ ਨੂੰ ਨਾ ਛੱਡੋ, ਕਿਉਂਕਿ ਇਹ ਕਹਿੰਦੇ ਆ ਵੀ ਅਸੀਂ ਕੁਰਸੀ ਛੱਡਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਗਾ ਸਾਰੇ ਪਾਸੋਂ ਫਿਟਬੂਹੀ ਮਿਲੀ ਆ, ਇਹਨਾਂ ਨੇ ਕੋਈ ਕੰਮ ਤਾਂ ਨਹੀਂ ਕਰਾਏ। ਹੁਣ ਇਹਨੂੰ ਇਹ ਆ ਵੀ ਮੇਰੀ ਜੋ ਪੰਜਾਬ ਦੇ ਵਿੱਚ ਕੋਈ ਇੰਨੀ ਵੈਲਿਊ ਨਹੀਂ ਰਹੀ, ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਚੁੱਕੇ, ਦਿੱਲੀ ਵਾਲੇ ਨੇ ਵੀ ਇਹਨੂੰ ਬਿਲਕੁਲ ਹਰਾਤਾ ਪੂਰੀ ਤਰ੍ਹਾਂ, ਇਹਨਾਂ ਦਾ ਬੁਰੀ ਤਰ੍ਹਾਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਕੇਜਰੀਵਾਲ ਨੂੰ।
ਤਾਂ ਜਿਹੜਾ ਰਹਿ ਗਿਆ ਹੁਣ ਸੀਐਮ ਭਗਵੰਤ ਮਾਨ, ਇਕੱਲਾ ਪੰਜਾਬ ਦੇ ਵਿੱਚ ਇਹਨੇ ਕੋਈ ਖਾਸ ਕੰਮ ਨਹੀਂ ਕਰੇ। ਜਿੰਨਾ ਵੀ ਇਹਦੇ ਇਹਦੀ ਸਰਕਾਰ ਜਦੋਂ ਦੀ ਆਈ ਆ, ਧਰਨੇ, ਅਤਿਆਚਾਰ, ਲੋਕਾਂ ਤੇ ਲਾਠੀ ਚਾਰਜ, ਜਦੋਂ ਜੀ ਕਰਦਾ ਡਾਂਗਾਂ ਮਰਵਾਉਂਦੇ ਆ, ਕਦੇ ਸਿੰਘਾਂ ਤੇ ਕਦੇ ਕਿਸਾਨਾਂ ਤੇ। ਤੇ ਨਾ ਹੀ ਇਹਨੇ ਜੋ ਬਜ਼ੁਰਗ ਨਹੀਂ ਦੇਖਦੇ, ਪਚੱਤਰ ਪਚੱਤਰ ਸਾਲ ਦੇ ਬਜ਼ੁਰਗ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ। ਸਾਡੀ ਜੋ ਲੇਡੀਜ਼ ਭੈਣਾਂ ਜੋ ਇੱਕ ਮੋਰਚਾ ਰੱਖਿਆ ਸੀ ਇਹਨਾਂ ਨੇ ਵੀ, ਇੱਕ ਧਰਨਾ ਰੱਖਿਆ ਗਿਆ ਸੀ, ਸਾਰੇ ਜਿੰਨੇ ਵੀ ਮਾਸਟਰ ਇਕੱਠੇ ਹੋਏ ਸੀ, ਲੇਡੀਜ਼ ਸੀ ਵਿੱਚ ਮਾਸਟਰਨੀਆਂ, ਤਾਂ ਇਹਨਾਂ ਨੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਉਹਨਾਂ ਦੇ ਵੀ ਡਾਂਗਾਂ ਮਾਰੀਆਂ ਗਈਆਂ। ਇਹਨਾਂ ਦੀ ਸਰਕਾਰ 'ਚ ਇੰਨਾ ਅਤਿਆਚਾਰ ਹੋਇਆ। ਚੰਡੀਗੜ੍ਹ ਦੇ ਵਿੱਚ ਇੱਕ ਜੋ ਬੰਦੀ ਸਿੰਘਾਂ ਨੂੰ ਲੈ ਕੇ ਰਿਹਾਈ ਦਾ ਮੋਰਚਾ ਰੱਖਿਆ ਗਿਆ ਸੀ ਉਹਨਾਂ ਨੇ, ਤਾਂ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡੇਗੇ ਗਏ। ਉਹ ਕਿਹਦੇ ਕਹਿਣ ਤੇ ਡੇਗੇ ਗਏ? ਸੀਐਮ ਭਗਵੰਤ ਮਾਨ ਦੇ। ਜੋ ਕੁਝ ਹੁੰਦਾ ਸੀਐਮ ਭਗਵੰਤ ਮਾਨ ਦੇ ਕਹਿਣ ਤੇ ਹੁੰਦਾ। ਜਿਹੜੀ ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ ਆਪਾਂ ਜਿਹਨੂੰ ਕਹਿੰਦੇ ਆ, ਕਿਉਂਕਿ ਉਹ ਦੱਸ ਰਹੇ ਆ ਵੀ ਸਾਨੂੰ ਮਗਰੋਂ ਆਰਡਰ ਆਉਂਦੇ ਆ ਤਾਂ ਅਸੀਂ ਆਪਣੇ ਵੱਲੋਂ ਸ਼ਿਕੰਜਾ ਕੱਸਦੇ ਆ ਲੋਕਾਂ ਤੇ। ਤਾਂ ਫਿਰ ਇਹਦਾ ਕਹਿਣਾ ਮਤਲਬ ਸਿੱਧਾ ਇਹੀ ਆ ਵੀ ਸੀਐਮ ਭਗਵੰਤ ਮਾਨ ਦੰਗੇ ਕਰਾਉਂਦਾ ਪੰਜਾਬ ਦੇ ਵਿੱਚ। ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਇਕੱਲਾ ਮੈਂ ਨਹੀਂ, ਲੱਖਾਂ ਮੀਡੀਆ ਵਾਲੇ ਬੋਲ ਰਹੇ ਆ ਇਹਦੇ ਖਿਲਾਫ। ਘੱਟੋ ਘੱਟ ਪੰਜਾਹ ਵੀਡੀਓ ਹਰ ਰੋਜ਼ ਪੈਂਦੀਆਂ ਇਹਨਾਂ ਦੇ ਖਿਲਾਫ ਵੀ ਇਹ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕਰ ਰਹੇ। ਚਲੋ ਜੀ, ਖਾਸ ਕਰਕੇ ਜੋ ਅੱਜ jagjit singh dallewal ਉਹਨਾਂ ਦੀ ਮੀਟਿੰਗ ਉਹਨਾਂ ਨਾਲ ਅੱਜ ਕੇਂਦਰ ਸਰਕਾਰ ਨਾਲ ਹੋ ਰਹੀ ਆ, ਤਾਂ ਜਦੋਂ ਉਧਰੋਂ ਕੋਈ ਵਿਚਾਰ ਆਏ ਤਾਂ ਆਪਾਂ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਾਂਗੇ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਆ ਤੇ ਆਪਣੇ ਭਰਾਵਾਂ ਨਾਲ, ਪੰਜਾਬੀਆਂ ਨਾਲ, ਸਾਰਿਆਂ ਨਾਲ ਸ਼ੇਅਰ ਕਰਦੇ ਆਪਾਂ। ਕਿਉਂਕਿ jagjit singh dallewal ਨੇ ਪੂਰੀ ਹਿੰਮਤ ਰੱਖ ਕੇ ਆਪਣਾ ਮਰਨ ਵਰਤ ਹਾਲੇ ਤੱਕ ਜਾਰੀ ਰੱਖਿਆ ਗਿਆ, ਅੱਸੀ ਦਿਨ ਹੋ ਚੱਲੇ ਉਹਨਾਂ ਨੂੰ। ਨਾਲੇ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੋ ਚੁੱਕੀ, ਐਂਬੂਲੈਂਸ ਦੇ ਵਿੱਚੋਂ ਪੰਜ ਸੱਤ ਜਣਿਆਂ ਨੇ ਉਤਾਰ ਕੇ ਤੇ ਜੋ ਕੇਂਦਰ ਸਰਕਾਰ ਨਾਲ ਗੱਲਬਾਤ ਜੋ ਮੀਟਿੰਗ ਦੇ ਉੱਤੇ ਉਹਨਾਂ ਨੂੰ ਲਿਆਇਆ ਗਿਆ, ਤਾਂ ਜੋ ਉਹਨਾਂ ਦੇ ਪੰਜ ਵਜੇ ਉਹਨਾਂ ਦਾ ਸਮਾਂ ਸੀਗਾ, ਤਾਂ ਗੱਲਬਾਤ ਉਹਨਾਂ ਦੀ ਹਜੇ ਤੱਕ ਜਾਰੀ ਆ। ਜਦੋਂ ਉਧਰੋਂ ਵਿਚਾਰ ਆਏ ਸਾਂਝੇ ਤਾਂ ਆਪਾਂ ਤੁਰੰਤ ਤੁਹਾਡੇ ਨੂੰ ਸਾਂਝੀ ਕਰਾਂਗੇ ਗੱਲਬਾਤ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਵੀਡੀਓ ਨੂੰ ਗਰੁੱਪਾਂ 'ਚ ਪਾ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣਾ ਜੋ ਤੁਹਾਡੇ ਭਰਾਵਾਂ ਤੱਕ ਆਪਣੇ ਤੁਹਾਡੇ ਨਾਲ ਹੀ ਆਪਣਾ ਚੈਨਲ ਚੱਲਦਾ। ਕਿਉਂਕਿ ਆਪਣੇ ਭਰਾ ਜੇ ਕੋਈ ਦੋ ਚਾਰ ਸੁਣਨਗੇ ਆਪਾਂ ਨੂੰ ਤਾਂ ਫਿਰ ਆਪਣਾ ਵੀ ਹੌਸਲਾ ਪਊਗਾ ਵੀ ਆਪਾਂ ਨੂੰ ਕੋਈ ਸੁਣਦੇ ਆਪਣੇ ਪੰਜਾਬੀ ਭਰਾ ਤੇ ਆਪਣਾ, ਕਿਉਂਕਿ ਇਹ ਆਪਣੇ ਬਹੁਤ ਪਿਆਰ ਦਿੰਦੇ ਆਪਾਂ ਨੂੰ ਭਰਾ ਜਿਹੜੇ, ਘੱਟੋ ਘੱਟ ਕਈ ਵਾਰੀ ਆਪਣੀਆਂ ਲੱਖਾਂ ਤੇ ਵੀ ਵਗ ਜਾਂਦੀਆਂ, ਹਜ਼ਾਰਾਂ 'ਚ ਜਾਂਦੀਆਂ ਵੀਡੀਓ। ਚੱਲ ਫਿਰ ਤੋਂ ਅਪੀਲ ਕਰਦੇ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।